ਟੋਲ ਪਲਾਜ਼ਾ ਮੁਰਦਾਬਾਦ, ਟੋਲ ਪਲਾਜ਼ਾ ਮੁਰਦਾਬਾਦ, ਗੁੰਡਾਗਰਦੀ ਕਰਨ ਵਾਲੇ ਟੋਲ ਪਲਾਜ਼ਾ ਮੁਰਦਾਬਾਦ।
ਸਾਡੇ ਹੱਕ ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅਸੀਂ ਖੜੇ ਹਾਂ ਕੋਟ ਕਰੋੜ ਚੁਰੰਜਾ ਅੰਮ੍ਰਿਤਸਰ ਤੋਂ ਬਠਿੰਡਾ ਰੋਡ ਤੇ ਖੜੇ ਹਾਂ, ਜਿਹੜੇ ਇਸ ਵਕਤ ਕਿਸਾਨ ਯੂਨੀਅਨ ਨੇ, ਖੋਸਾ ਯੂਨੀਅਨ ਨੇ ਜਿਹੜਾ ਟੋਲ ਪਲਾਜ਼ਾ ਬੰਦ ਕੀਤਾ। ਕੀ ਮਸਲਾ, ਕੀ ਗੱਲਬਾਤ ਆ, ਗੱਲਬਾਤ ਕਰਾਂਗੇ। ਇਸ ਵਕਤ ਅ, ਸਾਡੇ ਨਾਲ ਪ੍ਰਧਾਨ ਸੁਖਜਿੰਦਰ ਸਿੰਘ ਜੀ ਖੋਸਾ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਟੋਲ ਪਲਾਜ਼ਾ ਬੰਦ ਕਰਤਾ, ਕੀ ਮਸਲਾ ਹੋਇਆ, ਕੀ ਗੱਲਬਾਤ ਹੋਈ?
ਦੇਖੋ ਜੀ, ਮੈਂ ਤੁਹਾਨੂੰ ਗੱਲ ਦੱਸਾਂ ਇਹ ਵੀ ਜਿਹੜਾ ਟੋਲ ਪਲਾਜ਼ੇ ਵਾਲੇ ਇੱਥੇ ਮੁੰਡੇ ਨੇ ਇਹਨਾਂ ਦੀ ਬਾਬਤ ਅਸੀਂ ਪਿਛਲੇ ਦੋ ਸਾਲ ਲੜਾਈ ਲੜ ਕੇ ਇਹਨਾਂ ਦੇ ਅਸੀਂ ਤਨਖਾਹਾਂ ਵੀ ਵਧਾਈਆਂ, ਇਹਨਾਂ ਦੇ ਘੰਟੇ ਵੀ ਘੱਟ ਕਰਾਏ ਨੇ, ਬੰਦੇ ਵੀ ਵਧਾਏ ਨੇ।
ਜੀ,
ਤੇ ਜਿੱਥੇ ਇਹਨਾਂ ਨੇ ਰਾਤ ਇੱਕ ਗੁੰਡਾਗਰਦੀ ਕਰਕੇ ਸਾਡਾ ਸੂਬਾ ਕਮੇਟੀ ਦਾ ਆਗੂ ਆ ਸਰਦਾਰ ਕੁਲਵਿੰਦਰ ਸਿੰਘ ਜੀ ਰਟੌਲ, ਜਿਨ੍ਹਾਂ ਦੇ ਭਾਈ ਸਾਹਿਬ ਗੱਡੀ ਦੇ ਵਿੱਚ ਸੀ, ਝੰਡਾ ਲੱਗਾ ਹੋਇਆ ਸੀ, ਬੈਚ ਲੱਗਾ ਹੋਇਆ ਸੀ, ਕਾਰਡ ਉਹਨਾਂ ਦਾ ਬਣਿਆ ਹੋਇਆ ਸੀ, ਜਿੱਥੇ ਇਹਨਾਂ ਨੇ ਉਹਨਾਂ ਦੇ ਨਾਲ ਉਹਨਾਂ ਦੀ ਬਿਰਧ ਮਾਤਾ ਸੀ, ਜਿੱਥੇ ਉਹਨਾਂ ਨੂੰ ਧੱਕੇ ਮਾਰੇ ਗਏ ਤੇ ਉਹ ਗੁੰਡਾਗਰਦੀ ਦਾ ਨਾਚ ਕੈਮਰੇ ਦੇ ਵਿੱਚ ਹੈਗਾ ਸਾਰਾ, ਪ੍ਰਸ਼ਾਸਨ ਨੇ ਦੇਖਦਾ,
ਨਹੀਂ, ਧੱਕੇ ਕਿਉਂ ਮਾਰੇ ਗਏ? ਉਹਨਾਂ ਨੂੰ ਪਤਾ ਨਹੀਂ ਸੀ ਵੀ ਯੂਨੀਅਨ ਦਾ ਬੰਦਾ ਵਾ ਜਾਂ ਯੂਨੀਅਨ ਦਾ?
ਸਾਰਾ ਪਤਾ ਸੀ। ਇਹ ਜਿਹੜੇ ਆ ਮੈਂ ਨਾ ਸ਼ਰਾਰਤੀ ਅਨਸਰ ਨੇ ਵਿੱਚ ਕਿਸਾਨਾਂ ਦੇ ਵਿਰੁੱਧ ਸਰਕਾਰਾਂ ਦੇ ਛੱਡੇ ਹੋਏ ਗੁੰਡੇ ਨੇ, ਮੈਂ ਕਹੂੰਗਾ ਇਹ ਜਿਹੜੇ ਹਮੇਸ਼ਾ ਹੀ ਕਿਸਾਨਾਂ ਨੂੰ ਥੱਲੇ ਲਾਉਣਾ ਚਾਹੁੰਦੇ ਨੇ ਔਰ ਕਿਸਾਨਾਂ ਨੂੰ ਜਲੀਲ ਕਰਦੇ ਨੇ।
ਜੀ।
ਔਰ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਵੀ ਜਿੱਥੇ ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਬਾਰਡਰਾਂ ਤੇ ਲੜਾਈ ਲੜੀ ਜਾਂਦੇ ਆ, ਕੋਈ ਵੀ ਟੋਲ ਟੈਕਸ ਵਾਲਾ ਕਿਸਾਨ ਨੂੰ ਇਗਨੋਰ ਨਹੀਂ ਕਰਦਾ, ਕਿਉਂਕਿ ਅਸੀਂ ਕਿਤੇ ਰਾਜਸਥਾਨ ਜਾਣਾ, ਕਿਤੇ ਹਰਿਆਣੇ ਜਾਣਾ, ਕਿਤੇ ਸਾਡਾ ਕਿਤੇ ਐਜੀਟੇਸ਼ਨ, ਕਿਤੇ ਐਜੀਟੇਸ਼ਨ, ਕਿਉਂਕਿ ਸਾਡੀਆਂ ਜਿੱਦਾਂ ਦਾ ਸਾਡੇ ਬਾਰਡਰਾਂ ਤੇ ਉਹ ਸਾਡੇ ਸੰਘਰਸ਼ ਚੱਲੀ ਜਾਂਦੇ ਨੇ, ਜਿੱਥੇ ਸਾਡੇ ਕਿਸਾਨ ਵੀਰ ਕਿੰਨੇ ਸ਼ਹੀਦ ਵੀ ਹੋ ਗਏ ਨੇ, ਤੁਹਾਨੂੰ ਪਤਾ ਹੀ ਆ ਬਾਰਡਰਾਂ ਤੇ। ਤੇ ਜੇ ਮੈਂ ਇੱਥੇ ਗੱਲ ਕਰਾਂ ਟੋਲ ਟੈਕਸ ਤੇ, ਤੇ ਰਾਤ ਨੂੰ ਇਹਨਾਂ ਨੇ ਸਾਡੇ ਨਾਲ ਗੁੰਡਾਗਰਦੀ ਕਰਕੇ ਮਾਤਾ ਨੂੰ ਧੱਕੇ ਮਾਰੇ, ਜਿਨ੍ਹਾਂ ਦੇ ਕਾਫੀ ਨੁਕਸਾਨ ਹੋਇਆ, ਉਹਨਾਂ ਦੀਆਂ ਪਸਲੀਆਂ ਵੀ ਟੁੱਟ ਗਈਆਂ, ਉਹ ਇਲਾਜ ਨਹੀਂ ਨੇ। ਤੇ ਜਿੱਥੇ ਮੈਂ ਸਮਝਦਾ ਇਹ ਜਿਹੜੇ ਗੁੰਡੇ ਨੇ ਹਾਲੇ ਤਾਈਂ ਪ੍ਰਸ਼ਾਸਨ ਨੇ ਫੜੇ ਨਹੀਂ।
ਆ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਵੀ ਹੋ ਰਹੀ ਸੀ, ਕੀ ਕਹਿ ਰਹੇ ਸੀ?
ਪ੍ਰਸ਼ਾਸਨ ਨਾਲ ਅਸੀਂ ਇਹ ਪ੍ਰਸ਼ਾਸਨ ਨੂੰ ਕਿਹਾ ਵੀ ਜਿੰਨੀ ਦੇਰ ਤੱਕ ਸਾਡਾ ਸੰਘਰਸ਼ ਚੱਲਦਾ ਬਾਰਡਰ ਤੇ, ਅਸੀਂ ਇਹ ਟੋਲ ਪਲਾਜ਼ਾ ਉਨੀ ਦੇਰ ਤੱਕ ਬੰਦ ਰੱਖਾਂਗੇ, ਕਿਉਂਕਿ ਕੱਲ ਨੂੰ ਕੋਈ ਇਹੋ ਜਿਹੀ ਘਟਨਾ ਫੇਰ ਨਾ ਵਾਪਰ ਜੇ। ਸਾਡਾ ਸੌ ਬੰਦਾ ਦਿਨੇ, ਸੌ ਬੰਦਾ ਰਾਤ ਨੂੰ ਇੱਥੇ ਤਾਇਨਾਤ ਰਹੂਗਾ ਔਰ ਲੋਕਾਂ ਨੂੰ ਮੁਫਤ ਲੰਘਾਵਾਂਗੇ।
ਇਹ ਜਿਹੜਾ ਪੱਕਾ ਹੀ ਬੰਦ ਕਰਤਾ ਤੁਸੀਂ?
ਪੱਕਾ ਹੀ ਬੰਦ ਕਰਤਾ ਜੀ, ਜਿੰਨਾ ਦੇਰ ਤੱਕ ਸੰਘਰਸ਼ ਚੱਲੂਗਾ ਅਸੀਂ ਇਹ ਖੋਲਾਂਗੇ ਹੀ ਨਹੀਂ, ਚਾਹੇ ਕੁਛ ਹੋ ਜੇ।
ਤੇ ਦੇਖ ਲਓ, ਮੁੜ ਕੇ ਨਾ ਕਿਹੋ।
ਮੈਂ ਕਹੀ ਜਾਂਦਾ ਬਾਈ ਜੀ, ਅਸੀਂ ਇੰਚ ਨਹੀਂ ਹਿੱਲਣਾ। ਸਾਨੂੰ ਕੀ ਲੋੜ ਆ? ਸਾਡੇ ਜਦੋਂ ਕਿਸਾਨਾਂ ਨੂੰ ਤੰਗ ਕਰਦੇ ਨੇ, ਕੱਲ ਨੂੰ ਫੇਰ ਹੋਰ ਕਿਸੇ ਨੂੰ ਤੰਗ ਕੀਤਾ। ਸਾਨੂੰ ਹੁਣ ਹੁਣ ਪੱਕਾ ਰੋਕਤਾ ਸੀ। ਆਹ ਦੇਖ ਲਓ ਤੁਹਾਡੇ ਸਾਹਮਣੇ ਟਰਾਲੀਆਂ ਟਰੈਕਟਰ ਲਗਾ ਦਿੱਤੇ ਨੇ, ਖਾਣੇ ਪਾਣੀ ਦਾ ਪ੍ਰਬੰਧ ਪੂਰਾ ਹੋ ਗਿਆ ਇੱਥੇ। ਜਿਨ੍ਹਾਂ ਦੀਆਂ ਡਿਊਟੀਆਂ ਲਾਉਣੀਆਂ, ਦਸ ਡਿਊਟੀਆਂ ਲਾ ਚੱਲਿਆ, ਦਸ ਇੱਥੋਂ ਚਲੇ ਜਾਣਾ। ਮੈਨੂੰ ਕੰਮ ਆ ਬਹੁਤ ਜ਼ਰੂਰੀ, ਕਿਉਂਕਿ ਮੇਰੀ ਮੀਟਿੰਗ ਆ ਗਿਆਰਾਂ ਸੰਯੁਕਤ ਕਿਸਾਨ ਮੋਰਚੇ ਦੀ ਸਾਡੀ ਆਪਦੀ, ਉੱਥੇ ਪਹੁੰਚਣਾ ਖਨੌਰੀ। ਤੇ ਮੈਂ ਇਹਨਾਂ ਨੂੰ ਕਹੇਗਾ ਵੀ ਧਰਨਾ ਚੱਕਣਾ ਨਹੀਂ ਕਿ ਸਾਡੇ ਤੇ ਕੁਛ ਹੋ ਜੇ।
ਰਟੌਲ, ਭਾਰਤੀ ਕਿਸਾਨ ਯੂਨੀਅਨ ਖੋਸਾ ਸੂਬਾ ਕਮੇਟੀ ਮੈਂਬਰ ਬਾਈ ਜੀ ਪੰਜਾਬ। ਰਾਤੀ ਜੋ ਸਾਡੇ ਨਾਲ ਹੋਇਆ ਬਹੁਤ ਮਾੜਾ ਹੋਇਆ, ਕਿਉਂਕਿ ਮੇਰੇ ਭਾਈ ਵੱਡੇ, ਛੋਟਾ ਭਾਈ ਤੇ ਮੇਰਾ ਪਰਿਵਾਰ ਤੇ ਮੇਰੀ ਭੈਣ, ਮੇਰੀ ਮਾਤਾ ਤੇ ਮੇਰਾ ਬੱਚਾ ਗੱਡੀ ਤੋਂ ਨੱਥੂ ਵਾਲੇ ਤੋਂ ਆ ਰਹੇ ਸੀ ਜਾਗੋ ਤੋਂ। ਇਹ ਟੋਲ ਪਲਾਜ਼ਾ ਨੇ ਗੁੰਡਾਗਰਦੀ ਕੀਤੀ ਬਾਈ ਜੀ। ਇਹਨਾਂ ਦੇ ਬੰਦੇ ਰੱਜੇ ਹੋਏ ਸੀ ਚਿੱਟੇ ਨਾਲ, ਚਿੱਟਾ ਲਾਇਆ ਹੋਇਆ ਸੀਗਾ। ਇਹਨਾਂ ਨੇ ਸਾਡੀਆਂ ਬੁੜੀਆਂ ਦੀਆਂ ਟੂਮਾਂ ਖੋਹਣ ਨੂੰ ਪੈ ਗਈ। ਮੇਰੀ ਮਾਤਾ ਦੇ ਸੱਟ ਮਾਰੀ, ਮੇਰੀ ਮ- ਮਾਤਾ ਹਸਪਤਾਲ ਪਈ ਆ, ਉਹਨਾਂ ਦਾ ਇਲਾਜ ਚੱਲ ਰਿਹਾ। ਮੇਰੇ ਭਾਈ ਦੇ ਵੀ ਪੱਗ ਲਾਹੀ ਗਈ, ਮੇਰੇ ਬੱਚੇ ਦੀ ਪੱਗ ਲਾਹੀ ਗਈ। ਆਹ ਨਸ਼ਾ ਵਿਕਦਾ ਜੀ ਇੱਥੇ, ਚਿੱਟਾ ਵੀ ਵੇਚਦੇ ਆ। ਜੋ ਇਹਨਾਂ ਦੇ ਮੁਲਾਜ਼ਮ ਨਹੀਂ, ਇਹ ਇਹ ਗੁੰਡੇ ਆ, ਇਹ ਸਰਕਾਰ ਦੇ ਛੱਡੇ ਗੁੰਡੇ ਆ। ਸਰਕਾਰ ਇਹਨਾਂ ਤੋਂ ਚਿੱਟਾ ਵੀ ਵਿਕਾਉਂਦੀ ਆ, ਪ੍ਰਸ਼ਾਸਨ ਇਹਨਾਂ ਨਾਲ ਰਲਿਆ ਹੋਇਆ। ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ? ਪ੍ਰਸ਼ਾਸਨ ਨੇ ਜਮਾਂ ਹੀ ਨਹੀਂ ਇਹਨਾਂ ਤੇ ਕੋਈ ਉੱਤਾ ਵਾਚਿਆ। ਅਸੀਂ ਦੱਸਿਆ ਵੀ ਇਹ ਬੰਦਿਆਂ ਦਾ ਨਸ਼ਾ ਲਾਇਆ ਵਾ, ਚਿੱਟਾ ਲਾਇਆ ਵਾ, ਇਹਨਾਂ ਦੀਆਂ ਜੇਬਾਂ 'ਚ ਚਿੱਟਾ ਸੀਗਾ, ਪਰ ਪ੍ਰਸ਼ਾਸਨ ਦੇ ਕੰਨਾਂ 'ਚ ਜੂੰ ਨਹੀਂ ਸਰਕੀ।
ਇਹ ਕਿਸਾਨ ਯੂਨੀਅਨ ਖੋਸਾ, ਇਹਨਾਂ ਨੇ ਕੋਈ ਨੁਮਾਇੰਦੇ ਸੀ, ਉਹ ਗੱਡੀ ਲੰਘਾ ਰਹੇ ਸੀਗੇ ਤੇ ਝੰਡੇ ਵੀ ਲੱਗੇ ਸੀ, ਕਾਰਡ ਵਗੈਰਾ ਵੀ ਸੀਗੇ ਨੇ। ਉਹਨਾਂ ਦੀ ਤਕਰਾਰ ਹੋ ਗਈ, ਜਿਹੜੇ ਇੱਥੇ ਟੋਲ ਵਾਲੇ ਆ ਮੁਲਾਜ਼ਮ, ਉਹਨਾਂ ਨਾਲ ਤਕਰਾਰ ਹੋ ਗਈ ਆ। ਉਸ ਸੰਬੰਧ 'ਚ ਹੀ ਇਹ ਇਹਨਾਂ ਨੇ ਸਵੇਰ ਦਾ ਟੋਲ ਬੰਦ ਕੀਤਾ ਹੋਇਆ, ਲੇਕਿਨ ਟ੍ਰੈਫਿਕ ਸਾਡੀ ਚੱਲਦੀ ਪਈ ਆ। ਜਿਹੜੇ ਰਾਤੀ ਮੁਲਾਜ਼ਮ ਸੀਗੇ ਟੋਲ ਵਾਲੇ ਸੀ, ਉਹਨਾਂ ਨੂੰ ਬੁਲਾ ਰਹੇ ਆ ਤੇ ਕੋਸ਼ਿਸ਼ ਕਰਦੇ ਵੀ ਉਹਨਾਂ ਨਾਲ ਬਹਿ ਕੇ ਉਹਨਾਂ ਨਾਲ ਕੰਪਰੋਮਾਈਜ਼ ਹੋ ਜੇ।
ਸਰ, ਉਹਨਾਂ ਨੇ ਐਲਾਨ ਕਰਤਾ ਕਿ ਅਹ, ਇਹ ਕਦੇ ਵੀ ਜਿਹੜਾ ਵਾ ਟੋਲ ਪਲਾਜ਼ਾ ਖੁੱਲੇਗਾ ਨਹੀਂ।
ਨੈਚੁਰਲੀ ਹੈ ਜੀ, ਇਸ ਵੇਲੇ ਉਹਨਾਂ ਨੂੰ ਗੁੱਸਾ ਹੈ ਜੀ। ਅਸੀਂ ਦੋਨੇ ਪਾਰਟੀਆਂ ਨੂੰ ਬਿਠਾ ਕੇ ਤੇ ਕੋਸ਼ਿਸ਼ ਕਰਦੇ ਹਾਂ ਵੀ ਟੋਲ।